ਵਿੱਚ ਸ਼ਹਿਰ ਹੈ ਫਿਰੋਜ਼ਪੁਰ, ਉਹਦੇ ਨੇੜੇ ਸਥਾਨ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਬਿਲਕੁਲ ਨੇੜੇ ਸਥਾਨ ਹੈ ਉੱਥੇ। ਉਸ ਸਥਾਨ ਦਾ ਨਾਮ ਹੈ, ਗੁਰਦੁਆਰੇ ਦਾ ਨਾਮ ਹੈ ਜਾਮਣੀ ਸਾਹਿਬ। ਹੁਣ ਤਾਂ ਪਤਾ ਲੱਗਾ, ਮੈਂ ਦਰਸ਼ਨ ਤੇ ਨਹੀਂ ਕੀਤੇ, ਤੇ ਅਸੀਂ ਤਾਂ ਇਤਿਹਾਸ ਪੜ੍ਹਿਆ ਹੈ ਵੀ ਹੁਣ ਤਾਂ ਸ਼ਹਿਰ ਦੇ ਨੇੜੇ ਹੀ ਲੱਗ ਗਿਆ, ਸ਼ਹਿਰ ਅੱਪੜ ਗਿਆ ਉੱਥੋਂ ਤੱਕ, ਨੇੜੇ ਹੀ ਹੈ ਸ਼ਹਿਰ, ਨਾਲ ਹੀ ਕਹਿ ਲਓ ਤੁਸੀਂ। ਉਸ ਸ਼ਹਿਰ ਦੇ ਵਿੱਚ ਇੱਕ ਜੱਟ ਰਹਿੰਦਾ ਹੈ ਤੇ ਬਾਣੀਏ ਵੀ ਰਹਿੰਦੇ, ਸੇਠ ਵੀ ਹੈਗੇ ਨੇ। ਕਿਵੇਂ ਮਹਾਰਾਜ ਜੀ ਸਾਡੇ ਨਾਲ ਨੇ, ਦੋਵੇਂ ਰਹਿੰਦੇ ਨੇ। ਜੱਟ ਨੂੰ, ਜ਼ਿਮੀਂਦਾਰ ਨੂੰ ਪੈਸਿਆਂ ਦੀ ਲੋੜ ਪੈ ਗਈ। ਜਦੋਂ ਪੈਸਿਆਂ ਦੀ ਲੋੜ ਪੈਂਦੀ, ਆਪਾਂ ਸ਼ਾਹੂਕਾਰ ਕੋਲ ਹੀ ਜਾਂਦੇ ਹਾਂ, ਆੜ੍ਹਤੀਆਂ ਕੋਲ, ਸ਼ਾਹੂਕਾਰਾਂ ਕੋਲ ਹੀ ਜਾਣਾ ਹੈ, ਉਹ ਫਿਰ ਸਾਨੂੰ ਪੈਸੇ ਦਿੰਦੇ ਨੇ। ਜੱਟ ਨੂੰ ਲੋੜ ਪੈ ਗਈ ਪੈਸਿਆਂ ਦੀ, ਉਹ ਸ਼ਾਹੂਕਾਰ ਕੋਲ ਗਿਆ, ਜਾ ਕੇ ਕਹਿੰਦਾ ਸੇਠ ਜੀ ਇੰਨੇ ਕੁ ਰੁਪਈਆਂ ਦੀ ਲੋੜ ਹੈ। ਸੇਠ ਨੇ ਸੋਚਿਆ ਵੀ ਕਦੀ ਮੇਰੇ ਪੈਸੇ ਨਾ ਮੋੜੇ, ਉਹਨੇ ਦੇਣ ਤੋਂ ਇਨਕਾਰ ਕਰ ਦਿੱਤਾ ਵੀ ਮੈਂ ਨਹੀਂ ਦਿੰਦਾ, ਇਨਕਾਰ ਕਰ ਦਿੱਤਾ। ਉਹਨੇ ਕਿਹਾ ਨਹੀਂ, ਮੈਂ ਤੈਨੂੰ ਪੈਸੇ ਤੇਰੇ ਮੋੜ ਦਿਆਂਗਾ, ਮੈਨੂੰ ਲੋੜ ਹੈ, ਮੈਨੂੰ ਪੈਸੇ ਦੇ ਦੇ। ਉਹਨੇ ਕਿਹਾ ਨਾ ਭਾਈ, ਕੀ ਪਤਾ ਮੋੜੇ ਕਿ ਨਾ ਮੋੜੇ, ਮੇਰੇ ਪੈਸੇ ਨਾ ਮੋੜੇ। ਉਹਨੇ ਇਨਕਾਰ ਕਰ ਦਿੱਤਾ। ਹੁਣ ਉਸ ਜੱਟ ਨੇ ਕੀ ਕੀਤਾ, ਉਹਨੇ ਕਹਿਤਾ ਸਹੁੰ ਗੁਰੂ ਦੀ ਮੈਂ ਤੇਰੇ ਪੈਸੇ ਮੋੜ ਦਿਆਂਗਾ, ਮੈਨੂੰ ਪੈਸੇ ਦੇ ਦੇ। ਹੁਣ ਉਸ ਟਾਈਮ ਗੁਰੂ ਕੋਲ ਸੀ ਜਦੋਂ ਸਹੁੰ ਚੁੱਕੀ ਸੀ। ਹੁਣ ਖਿਆਲ ਕਰਿਆ ਜੇ, ਮੇਰੀ ਬੇਨਤੀ ਹੈ, ਸਮਝ ਲੈਣਾ ਵੀ ਗੁਰ ਰੱਬ ਕੇਵਲ ਗੁਰਦੁਆਰੇ ਮੰਦਰਾਂ 'ਚ ਹੀ ਹੈ। ਉਹਨੇ ਕਿਹਾ ਸਹੁੰ ਗੁਰੂ ਦੀ ਤੇਰੇ ਪੈਸੇ ਮੋੜ ਦਿਆਂਗਾ। ਜਦੋਂ ਇੰਨੀ ਗੱਲ ਜੱਟ ਨੇ ਕਹੀ ਨਾ ਵੀ ਸਹੁੰ ਗੁਰੂ ਦੀ ਤੇਰੇ ਪੈਸੇ ਮੋੜ ਦਿਆਂਗਾ, ਉਹ ਸੇਠ ਕਹਿਣ ਲੱਗਾ ਹੁਣ ਗੁਰੂ ਨੂੰ ਜਾਮਣ ਦੇ ਦਿੱਤਾ, ਹੁਣ ਕੋਈ ਡਰ ਨਹੀਂ, ਹੁਣ ਮੇਰੇ ਪੈਸੇ ਆ ਜਾਣਗੇ, ਹੁਣ ਗੁਰੂ ਨੂੰ ਜਾਮਣ ਦੇ ਦਿੱਤਾ ਇਹਨੇ, ਸਹੁੰ ਗੁਰੂ ਦੀ ਤੇਰੇ ਪੈਸੇ ਮੋੜ ਦਿਆਂ। ਉਹਨੇ ਸੇਠ ਨੇ ਪੈਸੇ ਦੇ ਦਿੱਤੇ। ਚਲੋ ਜੱਟ ਦਾ ਕੰਮ ਚੱਲ ਗਿਆ। ਜਿੰਨਾ ਕੁ ਸਮਾਂ ਉਹਨੇ ਕਿਹਾ ਸੀ ਵੀ ਇੰਨੇ ਚਿਰ ਨੂੰ ਮੋੜ ਦਿਆਂਗਾ, ਜੱਟ ਨੇ ਮੰਗਣੇ ਸ਼ੁਰੂ, ਸੇਠ ਨੇ ਮੰਗਣੇ ਸ਼ੁਰੂ ਕਰ ਦਿੱਤੇ, ਲਿਆ ਬਈ ਮੇਰੇ ਪੈਸੇ ਦੇ ਦੇ ਭਾਈ, ਉਹ ਅੱਜ ਦਿਆਂਗਾ, ਕੱਲ੍ਹ ਦਿਆਂਗਾ, ਦੇ ਦਿਆਂਗਾ ਭਾਈ, ਦਿਆਂਗਾ ਜ਼ਰੂਰ, ਕੱਲ੍ਹ ਦਿਆਂਗਾ। ਪਰ ਗੁਰਬਾਣੀ ਇੱਕ ਬਚਨ ਕਹਿੰਦੀ ਹੈ ਪਿਆਰਿਓ, ਅੱਜ ਦੇ ਸਮੇਂ ਦੇ ਮੁਤਾਬਕ, ਕਬੀਰ ਟਾਲੇ ਟੋਲੇ ਦਿਨ ਗਿਆ ਵਿਆਜ ਬੜੰਤੋ ਜਾਏ। ਕਹਿੰਦੇ ਟਾਲ ਮਟੋਲ ਕਰੇਗਾ ਨਾ ਤੇ ਵਿਆਜ ਬੜੀ ਵੱਧ ਜਾਣੀ ਹੈ। ਇਹ ਗੁਰੂ ਸਾਹਿਬ ਵੀ ਕਹਿੰਦਾ, ਜੇ ਗੱਲ ਮਤੇ ਭੁਲੇਖਾ ਹੋਵੇ ਤੁਹਾਨੂੰ ਵੀ ਸ਼ਾਹੂਕਾਰ ਵਿਆਜ ਲਾਉਂਦੇ ਨੇ ਤਾਂ ਉਹਨਾਂ ਦਾ ਧੰਦਾ ਪਈ, ਉਹਨਾਂ ਨੇ ਲਾਣੀ, ਉਹਨਾਂ ਦਾ ਤਾਂ ਕਿੱਸਾ ਹੀ ਹੈ। ਪਰ ਜੇ ਤੂੰ ਟਾਲ ਮਟੋਲ ਕਰਨਾ ਨਾ, ਦਿੰਦਾ ਨਹੀਂ ਕਿਸੇ ਦਾ ਹੱਕ, ਉਹਦੀ ਵਿਆਜ ਪੈਣ ਡਈ ਹੈ, ਫਿਰ ਰੱਬ ਨੇ ਤਾਂ ਸਣੇ ਵਿਆਜ ਲੈਣੇ ਨੇ। ਫਿਰ ਇੱਥੇ ਤਾਂ ਚਲੋ ਟਾਲ ਮਟੋਲ ਹੋ ਜਾਊਗੀ। ਕਬੀਰ ਟਾਲੇ ਟੋਲੇ ਦਿਨ ਗਿਆ ਵਿਆਜ ਬੜੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ ਕਾਲ ਪਹੁੰਚਿਓ ਆਇਓ। ਕਹਿੰਦੇ ਨੇ ਮੌਤ ਹੀ ਆ ਜਾਣੀ ਫਿਰ ਟਾਲ ਮਟੋਲ ਕਰਦਿਆਂ, ਫਿਰ ਉਹ ਖਾਤਾ ਬੜਾ ਵੱਡਾ ਹੋ ਜਾਣਾ, ਫਿਰ ਨਿਬੇੜਨਾ ਬੜਾ ਔਖਾ ਹੋ ਜਾਂਦਾ, ਉਹ ਖਾਤਾ ਬੜਾ ਵੱਡਾ ਹੋ ਜਾਂਦਾ।
ਉਹ ਸੇਠ ਰੋਜ਼ ਪੈਸੇ ਮੰਗਦਾ, ਉਹ ਟਾਲ ਮਟੋਲ ਕਰਦਾ, ਦੇ ਦਿਆਂਗਾ ਤੇਰੇ ਪੈਸੇ, ਕੋਈ ਗੱਲ ਨਹੀਂ, ਮੋੜ ਦਿਆਂਗਾ। ਇਹੋ ਜਿਹਾ ਕਾਰਨ ਬਣਿਆ, ਉਹ ਸੇਠ ਮੰਗਦਾ ਮੰਗਦਾ ਮਰ ਗਿਆ। ਤੇ ਜੱਟ ਨੇ ਤੇ ਆਖਿਆ ਚਲੋ ਹੁਣ ਮੰਗਣ ਵਾਲਾ ਹੀ ਮਰ ਗਿਆ, ਹੁਣ ਦੇਣੇ ਵੀ ਕੀ ਨੇ, ਜਦੋਂ ਜਿਹਨੂੰ ਤੋਂ ਲਿਆ ਉਹਦੇ ਮਰ ਤੇ ਗਿਆ ਹੀ ਹੈ, ਮਰ ਗਿਆ, ਹੁਣ ਕੰਮ ਨਿਬੜਿਆ, ਹੁਣ ਕੀ ਦੇਣੇ ਨੇ। ਤੇ ਕੋਈ ਨਹੀਂ, ਜੱਟ ਨੇ ਫਿਰ ਕਿਹੜਾ ਬੈਠੇ ਰਹਿਣਾ ਸੀ, ਮਰਨਾ ਤੇ ਫਿਰ ਉਹਨੇ ਵੀ ਹੈਗਾ ਸੀ ਭਾਈ, ਦੇਣ ਵਾਲੇ ਨੇ ਵੀ ਮਰਨਾ ਹੀ ਹੈ। ਜੋ ਵਿਚਾਰਾ ਦੇਣ ਵਾਲਾ ਮਰ ਗਿਆ ਤੇ ਫਿਰ ਆਪਾਂ ਨੇ ਵੀ ਤਾਂ ਮੌਤ ਆਉਣੀ ਜੇ ਆਪਾਂ ਅੱਜ ਬੇਈਮਾਨਾ ਕਰਦੇ ਹਾਂ ਤਾਂ। ਉਹ ਜੱਟ ਵੀ ਮਰ ਗਿਆ। ਰੱਬ ਨੇ ਜਦੋਂ ਹਿਸਾਬ ਕਿਤਾਬ ਵੇਖਿਆ ਵੀ ਇਹਦੇ ਤੇ ਪੈਸੇ ਨੇ, ਇਹਨੇ ਤੇ ਲੈਣੇ ਨੇ ਤੇ ਇਹਨੇ ਦੇਣੇ ਨੇ, ਉਹ ਦੋਨੋਂ ਉਸੇ ਨਗਰ ਦੇ ਵਿੱਚ ਘੱਲ ਛੱਡੇ ਦੁਬਾਰਾ, ਉਸੇ ਨਗਰ ਵਿੱਚ ਦੁਬਾਰਾ ਆ ਜਾਂਦੇ ਨੇ। ਜਿਹੜਾ ਸੇਠ ਹੈ ਉਹ ਬਾਜ ਦੇ ਰੂਪ ਵਿੱਚ ਆਉਂਦਾ ਹੈ, ਜਿਹੜਾ ਜੱਟ ਹੈ ਉਹ ਤਿੱਤਰ ਦੇ ਰੂਪ ਵਿੱਚ ਆਉਂਦਾ ਹੈ। ਹੁਣ ਖਿਆਲ ਕਰਿਆ ਜੇ, ਜਾਮਣ ਕਿਹਨੂੰ ਦਿੱਤਾ ਸੀ? ਗੁਰੂ ਨੂੰ। ਸਹੁੰ ਗੁਰੂ ਦੀ ਦੇ ਦਿਆਂਗਾ, ਗੁਰੂ ਨੂੰ ਜਾਮਣ ਦਿੱਤਾ ਸੀ। ਉਹ ਬਾਜ ਆ ਜਾਂਦਾ ਹੈ, ਸੇਠ ਜਿਹੜਾ ਉਹ ਬਾਜ ਬਣ ਜਾਂਦਾ। ਉਸੇ ਨਗਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਹੈ। ਜਿਹੜਾ ਜੱਟ ਸੀ ਉਹ ਤਿੱਤਰ ਬਣ ਕੇ ਉਸੇ ਨਗਰ ਵਿੱਚ ਆਇਆ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਜੜੀ ਗੜੀ ਤੋਂ ਜਦੋਂ ਪੁੱਤਰ ਸ਼ਹੀਦ ਹੋਏ ਨੇ, ਆ ਸੰਗਰਾਂਦ ਵਾਲੇ ਦਿਨ ਮਾਘੀ ਦਾ ਮੇਲਾ ਲੱਗਾ ਮੁਕਤਸਰ ਦੀ ਧਰਤੀ ਤੇ। ਮਹਾਰਾਜ ਜਦੋਂ ਇੱਥੇ ਪਹੁੰਚੇ ਨੇ ਤੇ ਮਹਾਰਾਜ ਨੇ ਸਿੰਘਾਂ ਨੂੰ ਕਿਹਾ ਵੀ ਅਸੀਂ ਇੱਧਰ ਅੱਗੇ ਥੋੜ੍ਹਾ ਜਿਹਾ ਹੋਰ ਅੱਗੇ ਜਾਣਾ ਹੈ। ਮਹਾਰਾਜ ਇੱਧਰ ਕਿੱਧਰ? ਕਹਿੰਦੇ ਵੀ ਥੋੜ੍ਹਾ ਜਿਹਾ ਅੱਗੇ ਜਾਣਾ ਹੈ। ਉਹ ਜਿੱਥੇ ਜਾਮਣੀ ਸਾਹਿਬ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਜਾ ਕੇ ਬਹਿ ਗਏ ਨੇ, ਸਿੰਘ ਵੀ ਨਾਲ ਨੇ। ਜਦੋਂ ਬੈਠੇ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾ ਕੇ ਬੈਠੇ ਨੇ, ਉੱਥੇ ਵੇਖਿਆ ਗੁਰਮੁਖੋ ਜਿਹੜਾ ਬਾਜ ਸੀ ਉਹ ਤਿੱਤਰ ਨੂੰ ਨੋਚ ਨੋਚ ਕੇ ਖਾ ਰਿਹਾ ਸੀ। ਉਹਨੇ ਚੁੰਝਾਂ ਮਾਰ ਮਾਰ ਕੇ ਲਹੂ ਲੁਹਾਨ ਕੀਤਾ ਹੋਇਆ ਸੀ, ਉਹਦਾ ਮਾਸ ਨੋਚ ਨੋਚ। ਇਹ ਬੱਚਿਆਂ ਨੂੰ ਚੁੱਪ ਕਰਾਓ ਭਾਈ। ਉਹਦਾ ਮਾਸ ਜਿਹੜਾ ਨਾ ਨੋਚ ਨੋਚ ਕੇ ਖਾ ਰਿਹਾ ਸੀ ਤਿੱਤਰ ਦਾ, ਬਾਜ ਖਾਂਦਾ ਸੀ ਪਿਆ, ਬਾਜ ਤਗੜਾ ਹੁੰਦਾ, ਤਿੱਤਰ ਵਿਚਾਰਾ ਮਾੜਾ ਸੀ, ਉਹਨੂੰ ਨੋਚ ਨੋਚ ਕੇ ਖਾ ਰਿਹਾ ਸੀ। ਲਹੂ ਵਗਦਾ, ਲਹੂ ਲੁਹਾਨ ਹੋਇਆ ਪਿਆ ਤਿੱਤਰ। ਸਿੰਘਾਂ ਦਾ ਸਿੰਘਾਂ ਦੀ ਨਜ਼ਰ ਪੈ ਗਈ ਵੀ ਉਹ ਸਾਹਮਣੇ ਕੀ ਹੁੰਦਾ ਹੈ ਪਿਆ। ਉਹਨਾਂ ਕਿਹਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਵੇਖੋ ਬਾਜ ਤਿੱਤਰ ਨੂੰ ਨੋਚ ਨੋਚ ਕੇ ਖਾਂਦਾ ਪਿਆ, ਮਾਰਦਾ ਪਿਆ। ਮਹਾਰਾਜ ਜੀ ਛਡਾ ਦਈਏ? ਮਹਾਰਾਜ ਕਹਿੰਦੇ ਨਹੀਂ ਭਾਈ ਛਡਾਣਾ ਨਹੀਂ, ਉਹਨਾਂ ਦਾ ਕੋਈ ਹਿਸਾਬ ਕਿਤਾਬ ਹੈ, ਕਰ ਲੈਂਦੇ ਹੋ ਆਪਣਾ। ਮਹਾਰਾਜ ਜੀ ਛਡਾ ਦਈਏ? ਮਹਾਰਾਜ ਕਹਿੰਦੇ ਨਹੀਂ ਭਾਈ ਛਡਾਣਾ ਨਹੀਂ, ਕੋਈ ਇਹਨਾਂ ਦਾ ਆਪਣਾ ਹਿਸਾਬ ਕਿਤਾਬ ਹੈ, ਕਰ ਲੈਣ ਦਿਓ ਪੂਰਾ। ਹੁਣ ਸਿੰਘਾਂ ਨੇ ਪੁੱਛਿਆ ਮਹਾਰਾਜ ਜੀ ਹਿਸਾਬ ਕਿਤਾਬ ਕਾਹਦਾ ਹੈ, ਕੀ ਹਿਸਾਬ ਕਿਤਾਬ ਹੈ? ਫਿਰ ਮਹਾਰਾਜ ਨੇ ਦੱਸਿਆ ਵੀ ਆ ਜਿਹੜਾ ਬਾਜ ਇਹ ਸੇਠ ਸੀ, ਆ ਜਿਹੜਾ ਤਿੱਤਰ ਇਹ ਜੱਟ ਸੀ, ਇਹਨੇ ਪੈਸੇ ਲਏ ਸਨ, ਸਾਡਾ ਇੱਧਰ ਆਉਣ ਦਾ ਕੋਈ, ਅਸੀਂ ਇੱਧਰ ਨਹੀਂ ਸੀ ਆਉਣਾ, ਸਿਰਫ ਅਸੀਂ ਤਾਂ ਆਏ ਹਾਂ ਇਸ ਜੱਟ ਨੇ ਕਹਿਤਾ, ਇਹ ਸਹੁੰ ਗੁਰੂ ਦੀ ਤੇਰੇ ਪੈਸੇ ਮੋੜ ਦਿਆਂਗੇ, ਇਹਨੇ ਸਾਨੂੰ ਜਾਮਣ ਦੇ ਦਿੱਤਾ ਸੀ, ਅਸੀਂ ਆਪਣੀ ਜਾਮਣੀ ਦੇਣ ਵਾਸਤੇ ਆਏ ਹਾਂ। ਅੱਜ ਉੱਥੇ ਗੁਰਦੁਆਰਾ ਬਣਿਆ ਜਾਮਣੀ ਸਾਹਿਬ, ਅਸੀਂ ਆਪਣੀ ਜਾਮਣੀ ਦੇਣ ਵਾਸਤੇ ਆਏ ਹਾਂ, ਇਹਨੇ ਸਾਨੂੰ ਜਾਮਣ ਦਿੱਤਾ ਹੋਇਆ ਹੈ। ਅਸੀਂ ਪਿਆਰਿਓ ਕੰਮ ਤੇ ਆਪਣੇ ਚਲਾਣੇ ਨੇ, ਅਸੀਂ ਜਾਮਣ ਗੁਰੂ ਨੂੰ ਦੇ ਦਿੰਦੇ ਹਾਂ, ਫੱਟ ਬਾਹਰ ਖਲੋਤੇ ਕਹਿ ਦਿੰਦੇ ਹਾਂ ਸਹੁੰ ਗੁਰੂ ਦੀ। ਉਹ ਗੁਰੂ ਤੇ ਤੇਰੇ ਕੋਲ ਹੀ ਖਲੋਤਾ ਹੈ, ਗੁਰੂ ਦੂਰ ਥੋੜ੍ਹੀ ਹੈ, ਗੁਰੂ ਤੇ ਨਾਲ ਹੀ ਹੈ, ਉਹ ਤਾਂ ਸਾਡੇ ਅੰਦਰ ਹੈ, ਕੋਈ ਰੱਬ ਬਾਹਰ ਥੋੜ੍ਹੀ ਹੈ। ਤਾਂ ਹੀ ਤਾਂ ਭਗਤ ਕਬੀਰ ਸਾਹਿਬ ਨੇ ਫਿਰ ਇਹ ਬਚਨ ਕਿਹਾ ਸੀ ਬਾਣੀ ਦੇ ਅੰਦਰ, ਜਦੋਂ ਲੋਕਾਂ ਨੇ ਆਪਸ ਵਿੱਚ ਝਗੜਾ ਕੀਤਾ ਸੀ, ਉਦੋਂ ਗੁਰਦੁਆਰੇ ਤੇ ਹੈ ਨਹੀਂ ਸਨ ਜਦੋਂ ਭਗਤ ਕਬੀਰ ਸਾਹਿਬ ਆਏ ਨੇ, ਅਜੇ ਗੁਰੂ ਨਾਨਕ ਸਾਹਿਬ ਨਹੀਂ ਸਨ ਆਏ, ਅਜੇ ਤਾਂ ਭਗਤ ਕਬੀਰ ਸਾਹਿਬ ਵਰਗੇ ਆਏ ਸਨ। ਹਿੰਦੂ ਕਹਿੰਦੇ ਸਨ ਮੰਦਰਾਂ ਵਿੱਚ ਰੱਬ ਹੈ, ਮੁਸਲਮਾਨ ਕਹਿੰਦੇ ਸਨ ਮਸੀਤਾਂ ਵਿੱਚ ਰੱਬ ਹੈ, ਆਪਸ ਵਿੱਚ ਝਗੜੇ ਕਰੀ ਜਾਂਦੇ ਸਨ। ਤਾਂ ਕਬੀਰ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਫੈਸਲਾ ਕਰਦੇ ਹੋ, ਤਾਂ ਉਹਨਾਂ ਕਿਹਾ ਅਸੀਂ ਫੈਸਲਾ ਕੀ ਕਰੀਏ, ਤੁਸੀਂ ਦੋਵੇਂ ਗਲਤ ਹੋ। ਉਹਨਾਂ ਕਿਹਾ ਵੀ ਦੋਵੇਂ ਕਿਵੇਂ? ਫਿਰ ਭਗਤ ਕਬੀਰ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਨਾ, ਉਹ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਵਿੱਚ ਹੈ, ਜਿਹੜਾ ਫੈਸਲਾ ਦਿੱਤਾ ਸੀ। ਕਬੀਰ ਸਾਹਿਬ ਕਹਿਣ ਲੱਗੇ, ਅੱਲਾ ਏਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਵਾਸੀ ਦੋਹੇ ਮੇ ਤਤ ਨਾ ਹੇਰਾ। ਤੁਹਾਡੀ ਦੋਵਾਂ ਦੀ ਗੱਲ ਗਲਤ ਹੈ। ਕਹਿਣ ਲੱਗੇ ਹਿੰਦੂ ਕਹਿੰਦਾ ਪੂਰਬ ਵਾਲੇ ਪਾਸੇ ਚੜ੍ਹਦੇ ਪਾਸੇ ਰੱਬ ਹੈ, ਮੁਸਲਮਾਨ ਕਹਿੰਦਾ ਲਹਿੰਦੇ ਵਾਲੇ ਪਾਸੇ ਰੱਬ। ਇਹ ਝਗੜਾ ਹੀ ਪਾਇਆ ਹੋਇਆ ਹੈ। ਰੱਬ ਤੇ ਰੱਬ ਕਿੱਥੇ ਹੈ? ਅੱਲਾ ਏਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਵਾਸੀ ਦੋਹੇ ਮੇ ਤਤ ਨਾ ਹੇਰਾ। ਦੱਖਣ ਦੇਖ ਹਰੀ ਕਾ ਬਾਸਾ ਪਸ਼ਚਮ ਇਹੋ ਮਕਾਨਾ ਮਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮਕਾਮਾ। ਬੰਦਿਆ ਕਾਹਨੂੰ ਬਾਹਰ ਭੱਜਦਾ ਫਿਰਨਾ, ਰੱਬ ਤੇ ਤੇਰੇ ਅੰਦਰ ਬੈਠਾ ਹੋਇਆ ਹੈ, ਉਹ ਤਾਂ ਅੰਦਰ ਹੈ। ਗੁਰੂ ਤੇਗ ਬਹਾਦਰ ਸਾਹਿਬ ਇਸ ਗੱਲ ਤੇ ਮੋਹਰ ਲਾਉਂਦੇ ਨੇ, ਘਟ ਘਟ ਮੈਂ ਹਰ ਜੂ ਬਸੈ, ਉਹ ਤੇ ਘਟ ਘਟ ਦੇ ਵਿੱਚ ਹੈ। ਉਹ ਰੱਬ ਕਿਧਰੇ ਦੂਰ ਥੋੜ੍ਹੀ ਹੈ, ਰੱਬ ਤੇ ਨਾਲ ਹੀ ਹੈ। ਇਹ ਤਾਂ ਅਸੀਂ ਮਨਮੁਖ ਹੋ ਗਏ, ਸਾਨੂੰ ਨਹੀਂ ਸਮਝ। ਅਸੀਂ ਕਹਿੰਦੇ ਹਾਂ ਗੁਰਦੁਆਰੇ ਮੰਦਰਾਂ ਵਿੱਚ ਹੀ ਸੀਮਤ ਹੈ ਰੱਬ। ਨਹੀਂ ਪਿਆਰਿਓ, ਰੱਬ ਤੇ ਸਾਡੇ ਅੰਦਰ ਬੈਠਾ ਹੈ, ਉਹ ਤੇ ਹਰ ਇੱਕ ਦੇ ਅੰਦਰ ਹੈ, ਉਹ ਕਿਧਰੇ ਬਾਹਰ ਨਹੀਂ ਹੈਗਾ, ਉਹ ਸਾਡੇ ਨਾਲ ਹੈ। ਪਰ ਅਸੀਂ ਮਨਮੁਖ ਬਣ ਕੇ ਗੱਲ ਕਰੀ ਜਾਂਦੇ ਹਾਂ। ਨਹੀਂ ਪਿਆਰਿਆ, ਮਹਾਰਾਜ ਤਾਂ ਹੀ ਤਾਂ ਕਹਿੰਦੇ ਨੇ, ਮੈਂ ਆਪਣੇ ਵਿਸ਼ੇ ਵੱਲ ਆਵਾਂ, ਇਹ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ, ਸਦਾ ਰੋ। ਤਿੰਨ ਸ਼ਬਦ ਨੇ ਮਨ ਦੇ ਪਰਥਾਏ ਸੰਬੋਧਨ ਕਰਕੇ। ਮਹਾਰਾਜ ਕਹਿੰਦੇ ਨੇ ਜੇ ਮਨ ਟਿਕ ਜਾਏ ਨਾ ਬੰਦੇ ਦਾ, ਮਨ ਇੱਥੇ ਬਹਿ ਜਾਏ, ਟਿਕ ਜਾਏ, ਮਨ ਗੁਰਮੁਖ ਬਣ ਜਾਏ, ਗੁਰਮੁਖਾਂ ਵਾਲੇ ਕੰਮ ਮਨ ਕਰਨ ਲੱਗ ਜਾਏ, ਆਹ ਦਾਤਾਂ ਫਿਰ ਮਿਲਦੀਆਂ ਨੇ। ਕਦੀ ਅਗਲਾ ਅਗਲੀਆਂ ਪੰਕਤੀਆਂ ਪੜ੍ਹ ਕੇ ਵੇਖ ਲਿਆ ਜੇ, ਰੋਜ਼ ਪੜ੍ਹਦੇ ਹੋ ਸ਼ਬਦ ਤੇ ਤੁਹਾਨੂੰ ਯਾਦ ਹੀ ਹੈ। ਜਦੋਂ ਮਨ ਟਿਕ ਗਿਆ ਨਾ।